ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਆ ਗਈ, ਤੋਕੜ ਗੱਬਣ, ਚੈੱਕ ਪਾਸ ਆ ਗਈ। ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਉਦਾਂ ਹੀ ਪਸ਼ੂ ਰੱਖੇ ਹੋਏ ਹੈਗੇ, ਆਮ ਫਾਰਮਰ ਆ। ਤੇ ਰੇਟ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ, ਉਦੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਨਾਮ ਗੁਰਪ੍ਰੀਤ ਸਿੰਘ ਆ, ਪਿੰਡ ਆਦਮਪੁਰਾ,
ਠੀਕ ਹੈ ਜੀ। ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਹੈ ਨਾ?
ਹਾਂਜੀ।
ਠੀਕ ਹੈ। ਤੇ ਇੱਕ ਵਾਰੀ ਆਪਣਾ ਕੰਟੈਕਟ ਨੰਬਰ ਬੋਲ ਦਿਓ, ਵੈਸੇ ਸਕਰੀਨ ਤੇ ਚੱਲੀ ਜਾਂਦਾ।
ਬਾਹਠ ਅੱਠ ਚੁਤਾਲੀ ਬਾਨਵੇਂ ਤਿੰਨ ਇਕਵੰਜਾ, ਬਾਨਵੇਂ ਤਿੰਨ ਇਕਵੰਜਾ।
ਬਾਹਠ ਅੱਠ ਚੁਤਾਲੀ ਬਾਨਵੇਂ ਤਿੰਨ ਇਕਵੰਜਾ।
ਹਾਂ।
ਠੀਕ ਹੈ। ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆ ਬਾਈ, ਆਪਣੇ ਘਰ ਦੀ ਹੈ ਨਾ?
ਨਹੀਂ, ਇਹ ਆਪਣੀ ਮੁੱਲ ਲਿਆਂਦੀ ਵੀ ਹੈ, ਤਾਜੀ ਸੂਈ ਵੀ।
ਅੱਛਾ, ਮੁੱਲ ਲਿਆਂਦੀ ਸੀਗੀ।
ਹਾਂ।
ਠੀਕ ਹੈ। ਤੇ ਤੇ ਤਾਜੀ ਨੇ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਇਹਨੇ ਤੀਹ ਲੀਟਰ ਦਿੱਤਾ ਬਈ।
ਤੀਹ ਲੀਟਰ ਦਿੱਤਾ ਆਪਣੇ ਕੋਲੇ।
ਹਾਂ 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 ਚੋਇਆ।
ਠੀਕ ਆ, ਵੀ ਆਪਾਂ ਚੋਇਆ ਹੈ ਨਾ? ਠੀਕ ਹੈ। ਤੇ ਹੁਣ ਇਹ ਗੱਭਣ ਕਿੰਨੇ ਟਾਈਮ ਦੀ ਹੈਗੀ?
ਇਹਨੂੰ ਪੰਜ ਪੂਰੇ ਹੋ ਕੇ ਛੇਵਾਂ ਲੱਗਿਆ ਵਾ ਚੌਦਾਂ ਤੋਂ।
ਪੰਜ ਪੂਰੇ ਹੋ ਕੇ ਛੇਵਾਂ ਲੱਗ ਗਿਆ ਆ ਚੌਦਾਂ ਤੋਂ।
ਹਾਂ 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 ਚੌਦਾਂ ਤੋਂ।
ਠੀਕ ਆ, ਛੇਵਾਂ ਸਟਾਰਟ ਹੋ ਗਿਆ ਨਾ।
ਹਾਂ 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 ਹਾਂ।
ਠੀਕ ਹੈ। ਤੇ ਸੂਆ ਕਿਹੜਾ ਸੂਣਾ ਇਹਨੇ?
ਤੀਜਾ ਸੂਆ ਸੂਣਾ।
ਤੀਜੇ ਸੂਏ ਇਸ ਵਾਰ ਸੂਣਾ ਇਹਨੇ।
ਹਾਂ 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 ਹਾਂ
ਠੀਕ ਹੈ। ਤੇ ਸੀਮਨ ਦਾ ਪਤਾ ਕੋਈ ਕਿਹੜਾ ਲੱਗਿਆ ਵਾ?
ਹਾਂ, ਇਹ ਆਪਣਾ hunter ਦਾ ਲੱਗਿਆ ਹੋਇਆ ਜੀ।
ਲਕਸ਼ਮੀ ਡੇਅਰੀ ਵਾਲਿਆਂ ਦੇ hunter ਬੁੱਲ ਦਾ ਸੀਮਨ ਲੱਗਿਆ ਵਾ।
ਹਾਂ, ਲక్ష్ਮੀ। ਹਾਂ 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 ਹਾਂ।
ਠੀਕ ਆ। ਆਹ ਸਟਰਾ ਆਪਣੇ ਕੋਲੇ ਆ ਨਾ? ਠੀਕ ਆ। ਦੋਸਤੋ, ਆਹ ਸਟਰਾ ਦੇਖ ਸਕਦੇ ਹੋ ਤੁਸੀਂ, ਤੇ ਕਈ ਵਾਰੀ ਇਹਦੇ ਵਿੱਚ ਸ਼ਾਇਦ ਨਾ ਕਲੀਅਰ ਆਵੇ ਤੁਹਾਨੂੰ। ਆਪਾਂ ਇੱਥੋਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕਲੀਅਰ ਦੀਂਦਾ ਹੋਣਾਗਾ। ਤੇ ਐਲ ਡੀ ਐਫ ਵਾਲਿਆਂ ਦੇ hunter ਬੁੱਲ ਦਾ ਸੀਮਨ ਲੱਗਿਆ ਵਾ ਤੇ ਪੂਰਾ ਟੌਪ ਦਾ ਬੁੱਲ ਆ। ਤੇ ਜੇ ਵੱਛੀ ਦੇਗੀ ਤਾਂ ਬੱਲੇ ਬੱਲੇ ਆ। ਤੇ ਬਾਕੀ ਆਪਾਂ ਬਾਈ ਤੋਂ ਰੇਟ ਪੁੱਛ ਲੈਂਦੇ ਆ ਵੀ ਇਹਦਾ ਰੇਟ ਕੀ ਕਰਦੇ ਹੈਗੇ। ਤੇ ਬਾਈ, ਰੇਟ ਕਿੰਨਾ ਕਰਦੇ ਆਪਾਂ?
ਮੁੱਲ ਸੱਤਰ ਹਜ਼ਾਰ ਰੁਪਇਆ ਕਰਦੇ ਆ ਬਾਈ।
ਸੱਤਰ ਹਜ਼ਾਰ।
ਹਾਂ।
ਠੀਕ ਆ।
ਇਹ ਮਾਨਤਾਨ ਹੋ ਜਾਊਗਾ ਇਹ ਰੇਟ ਚੋਂ।
ਠੀਕ ਆ, ਵੀ ਮਾਣ ਤਾਣ ਨਹੀਂ ਹੋਊਗਾ।
ਹਾਂ, ਮਾਨਤਾਨ ਹੀ ਹੋਊਗਾ।
ਠੀਕ ਆ, ਕਿਉਂਕਿ ਰੇਟ ਪਹਿਲਾਂ ਹੀ ਜਾਇਜ਼ ਕਰਿਆ ਆਪਾਂ, ਹਨਾ?
ਹਾਂ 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 ਹਾਂ।
ਠੀਕ ਆ, ਵੀ ਕੋਈ ਬਾਹਲਾ ਨਹੀਂ ਮੰਗ ਲਿਆ, ਹਨਾ? ਠੀਕ ਆ। ਲਓ ਵੀ ਦੋਸਤੋ, ਰੇਟ ਵੀ ਬਾਈ ਨੇ ਜਾਇਜ਼ ਹੀ ਕਰਿਆ ਹੈਗਾ ਤੇ ਇਹਦੇ ਚੋਂ ਮਾਣ ਤਾਣ ਹੀ ਹੋਊਗਾ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ।
ਤੇ ਦੁੱਧ ਥਾਣੀ ਪਾਸ,
ਹੁਣ ਦੁੱਧ ਦਾ ਕੀ ਕੰਡੀਸ਼ਨ ਹੈਗੀ?
ਦੁੱਧ ਬਾਈ ਥਾਣੀ ਪਾਸ ਕਰਾਉਂਦੀ ਢਿੱਲੋਂ ਖਾਂਦੀ ਹੈ ਵੀ ਮਸ਼ੀਨ ਤੇ ਮਿਲਦੀ ਹੈ, ਵੀ ਊਂ ਨਿਆਣਾ ਪਾ ਕੇ ਪਾਸ ਕਰਾ ਦੂ।
ਠੀਕ ਆ, ਹੁਣ ਥਣ ਪਾਸ ਕਰਾ ਜੂ। ਠੀਕ ਆ, ਮਸ਼ੀਨ ਤੇ ਮਿਲਦੀ ਹੂੰ?
ਹਾਂ ਹਾਂ, ਮਸ਼ੀਨ ਤੇ ਮਿਲਦੀ ਹੈ, ਬਸ ਡਰਾਈ ਦਾ ਟਾਈਮ ਹੀ ਹੈ।
ਬਸ ਡਰਾਈ ਹੋਈ ਆ ਇੱਕ ਹਿਸਾਬ ਦੀ, ਹੈ ਨਾ?
ਹਾਂ ਹਾਂ, ਡਰੱਗ ਹੋਈ।
ਵੀ ਬਸ ਜਿਹਨੇ ਖਰੀਦਣੀ ਆ ਵੀ ਉਹ ਥਣ ਪਾਸ ਹੋ ਜਾਣਗੇ।
ਥਾਣ ਪਾਸ ਹੋ ਜਾਣਗੇ। ਹਾਂ
ਠੀਕ ਆ, ਉਹ ਵੀ ਆਪਣੇ ਥਣ ਪਾਸ ਕਰਾ ਕੇ ਲਿਜਾ ਸਕਦਾ, ਹੈ ਨਾ?
ਹਾਂ ਹਾਂ ਹਾਂ।
ਠੀਕ ਆ। ਖੋਲ ਕੇ ਗੇੜਾ ਦਵਾ ਦੇ। ਲਓ ਜੀ ਦੋਸਤੋ, ਡਿਟੇਲ ਆਪਾਂ ਲੈਤੀ ਆ। ਤੋਕੜ ਗੱਭਣ ਆ ਗਈ, ਪੰਜ ਮਹੀਨੇ ਪੂਰੇ ਹੋ ਗਏ ਤੇ ਇਹਨੂੰ ਛੇਵਾਂ ਲੱਗਿਆ ਵਾ। ਤਕਰੀਬਨ ਚਾਰ ਮਹੀਨੇ ਰਹਿ ਗਏ, ਚਾਰਾਂ ਤੋਂ ਵੀ ਘੱਟ ਹੀ ਰਹਿ ਗਏ। ਤੇ ਵੇਲ ਚੰਗੀ ਆ, ਕੱਦ ਕਾਠ ਵੀ ਠੀਕ ਆ, ਜਿਵੇਂ ਦਰਮਿਆਨਾ ਹੁੰਦਾ ਉਸ ਹਿਸਾਬ ਦੇ ਵਿੱਚ ਹੈਗੀ। ਤੇ ਬਾਕੀ ਪ੍ਰਿੰਟ ਪ੍ਰੁੰਟ ਸੋਹਣਾ ਹੈਗਾ। ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਪਿਓਰ ਬਰੀਡ ਦੇ ਵਿੱਚ ਹੈਗੀ।
ਬਾਕੀ ਤੁਹਾਨੂੰ ਪਤਾ ਹੀ ਆ, ਗਾਈਆਂ ਮਸਤੀ ਕਰਦੀਆਂ ਹੀ ਹੁੰਦੀਆਂ ਹਨ। ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਢਿੱਲਾਂ ਢੁੱਲਾਂ। ਮੈਂ ਦਾ ਵੀ ਮੌਕੇ ਤੇ ਇਹ ਚੰਗਾ ਅਡਰ ਤਿਆਰ ਕਰਦੀ ਹੋਊਗੀ। ਤੇ ਬਾਕੀ ਨਾੜਾਂ ਨੂੜਾਂ ਵੀ ਚੰਗੀਆਂ ਦੇਖ ਸਕਦੇ ਹੋ ਤੁਸੀਂ, ਮਿਲਕ ਵੇਨ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ ਤੇ ਬਾਕੀ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਰੀਲ ਬਣਾ ਲਈ।
No. ਰੀਤ।